ਬੇਹੱਦ ਹੀ ਭਿਆਨਕ ਹਾਦਸਾ ਵਾਪਰਿਆ ਹੈ, ਜਿਸ ਦੇ ਵਿੱਚ ਸੱਤ ਲੋਕ ਕਾਰ ਦੇ ਵਿੱਚ ਜ਼ਿੰਦਾ ਸੜ ਗਏ ਨੇ। ਜੀ ਹਾਂ, ਤਸਵੀਰਾਂ ਬੇਹੱਦ ਹੀ ਡਰਾਉਣੀਆਂ ਨੇ, ਦਿਲ ਦਹਿਲਾ ਦੇਣ ਵਾਲੀਆਂ ਤਸਵੀਰਾਂ ਨੇ। ਰਾਜਸਥਾਨ ਦੇ ਸੀਕਰ ਦੇ ਵਿੱਚ ਭਿਆਨਕ ਹਾਦਸਾ ਵਾਪਰਿਆ ਹੈ। ਮੇਰਠ ਦੇ ਸੱਤ ਲੋਕ ਹੈ ਜੋ ਕਾਰ ਦੇ ਵਿੱਚ ਜ਼ਿੰਦਾ ਜਲ ਕੇ ਉਹਨਾਂ ਦੀ ਮੌਤ ਹੈ ਜੋ ਹੋ ਗਈ ਹੈ। ਇੰਨਾ ਵੀ ਉਹਨਾਂ ਕੋਲ ਟਾਈਮ ਨਹੀਂ ਸੀ ਕਿ ਉਹ ਗੱਡੀ ਦੇ ਵਿੱਚੋਂ ਬਾਹਰ ਆ ਸਕਦੇ। ਮੌਕੇ ਤੇ ਹੀ ਗੱਡੀ ਨੇ ਅੱਗ ਇੰਨੀ ਜ਼ਿਆਦਾ ਫੜ ਲਈ ਕਿ ਸੱਤ ਲੋਕਾਂ ਦੀ ਗੱਡੀ ਦੇ ਵਿੱਚ ਹੀ ਬੈਠਿਆਂ ਦੀ ਬੜੀ ਬੇਦਰਦੀ ਦੇ ਨਾਲ ਮੌਤ ਹੋ ਗਈ ਹੈ। ਸਾਰੇ ਲੋਕ ਸਾਲਾਸਰ ਬਾਲਾ ਜੀ ਦੇ ਦਰਸ਼ਨ ਕਰਨ ਲਈ ਗਏ ਸੀ, ਜਿਸ ਦੌਰਾਨ ਇਹਨਾਂ ਦੇ ਨਾਲ ਇਹ ਹਾਦਸਾ ਵਾਪਰਿਆ। ਮੇਰਠ ਦੇ ਲੋਕ ਦੱਸੇ ਜਾ ਰਹੇ ਨੇ। ਰਾਜਸਥਾਨ ਦੇ ਸੀਕਰ ਦੇ ਵਿੱਚ ਬੇਹੱਦ ਹੀ ਭਿਆਨਕ ਹਾਦਸਾ ਹੋਇਆ ਹੈ। ਤਸਵੀਰਾਂ ਦੇਖ ਕੇ ਅੰਦਾਜ਼ਾ ਲਾ ਸਕਦੇ ਹੋ ਕਿ ਜੋ ਵਿੱਚ ਗੱਡੀ ਦੇ ਬੈਠੇ ਸੀ ਉਹਨਾਂ ਦੀ ਕੀ ਹਾਲਤ ਹੋਈ ਹੋਵੇਗੀ। ਜੀ ਹਾਂ, ਬੇਹੱਦ ਹੀ ਵੱਡੀ ਖਬਰ ਹੈ। ਸੱਤ ਲੋਕਾਂ ਦੀ ਕਾਰ ਦੇ ਵਿੱਚ ਜ਼ਿੰਦਾ ਜਲਣ ਦੇ ਨਾਲ ਬੜੀ ਬੇਦਰਦੀ ਦੇ ਨਾਲ ਮੌਤ ਹੋ ਗਈ ਹੈ।